ਮੇਰੇ ਵੱਲੋਂ ਆਪ ਸਭਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸ਼ਗਨਪ੍ਰੀਤ ਕੌਰ ਹੈ। ਮੈਂ 8ਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਮਾਂ ਬੋਲੀ ਪੰਜਾਬੀ। ਮਾਂ ਬੋਲੀ ਪੰਜਾਬੀ ਏ, ਅੱਜ ਤੈਨੂੰ ਦਿਲ ਤੋਂ ਪੁਕਾਰਾਂ, ਚਿੱਤ ਕਰੇ ਅੱਜ ਤੇਰੀ ਆਰਤੀ ਉਤਾਰਾਂ। ਔਂਕੜ ਦੁਲੈਂਕੜ ਸਿਹਾਰੀ ਬਿਹਾਰੀ, ਸੋਹਣੀ ਤੇਰੀ ਲਿਪੀ ਐ, ਜਾਨ ਤੋਂ ਵੀ ਪਿਆਰੀ। ਬਚਪਨ 'ਚ ਤੂੰ ਮੈਨੂੰ ਲੋਰੀ ਸੁਣਾਈ, ਫੜ ਕੇ ਤੂੰ ਉਂਗਲੀ ਦੁਨੀਆ ਵਿਖਾਈ, ਕਿਤਾਬਾਂ ਦੇ ਵਿੱਚ ਮੈਨੂੰ ਫੇਰੀ ਲਵਾਈ, ਤੇਰੀ ਵਰਣਮਾਲਾ 'ਚ ਕੀਤੀ ਪੜ੍ਹਾਈ। ਤੂੰ ਜੱਗ ਤੋਂ ਐ ਵੱਖਰੀ, ਤੂੰ ਅਰਸ਼ਾਂ ਤੋਂ ਆਈ, ਬਿਨ ਤੇਰੇ ਹਰ ਬੋਲੀ ਲੱਗਦੀ ਪਰਾਈ। ਬੁੱਲ੍ਹਾ ਵੀ ਤੂੰ ਐ, ਵਾਰਸ ਵੀ ਤੂੰ ਐ, ਅੰਮ੍ਰਿਤਾ ਦੀ ਕਲਮ ਦਾ ਧਾਰਸ ਵੀ ਤੂੰ ਐ, ਸੱਚ ਕਹਿਣਾ ਮੱਕਾ ਬਨਾਰਸ ਵੀ ਤੂੰ ਐ। ਸਲੀਕਾ ਸਿਖਾਇਆ ਤੂੰ ਰਹਿਣਾ ਸਿਖਾਇਆ, ਸਲੀਕਾ ਸਿਖਾਇਆ ਤੂੰ ਰਹਿਣਾ ਸਿਖਾਇਆ, ਉੱਠਣਾ ਬੈਠਣਾ ਤੇ ਖਲੋਣਾ ਸਿਖਾਇਆ, ਜੋ ਲਿਖਿਆ ਏ ਉਹਨੂੰ ਤੂੰ ਕਹਿਣਾ ਸਿਖਾਇਆ, ਹਰਫਾਂ ਨੂੰ ਚੂਰੀ ਦੇ ਵਾਂਗ ਰਲਾਇਆ, ਭਰ ਕੇ ਪਰਾਤਾਂ ਤੂੰ ਖੂਬ ਰਜਾਇਆ। ਮਿਟਾਵਣ ਲਈ ਜਦ ਤੈਨੂੰ ਵਗੇ ਹਨੇਰੀ, ਹਿਫਾਜ਼ਤ ਨੇ ਪੁੱਤਰ ਫਿਰ ਕਰਦੇ ਬਥੇਰੇ। ਗੁਰੂਆਂ ਦੀ ਥਾਪੀ ਨੇ ਬਲ ਤੈਨੂੰ ਦਿੱਤਾ, ਹਰ ਮੁਸ਼ਕਿਲ ਨਜਿੱਠਣ ਦਾ ਬਲ ਤੈਨੂੰ ਦਿੱਤਾ। ਹਰ ਜਨਮ 'ਚ ਤੇਰਾ ਹੀ ਪੁੱਤਰ ਬਣਾਂ ਮੈਂ, ਲਿਖ ਲਿਖ ਸੋਹਣੇ ਸਪੁੱਤਰ ਬਣਾਂ ਮੈਂ। ਜੋ ਝਗੜੇ ਨੇ ਪਾਉਂਦੇ, ਜੋ ਸਭ ਨੂੰ ਸਤਾਉਂਦੇ, ਧਰਮਾਂ ਦੇ ਨਾਂ ਤੇ ਜੋ ਵੰਡੀਆਂ ਨੇ ਪਾਉਂਦੇ, ਰੱਬ ਦੀ ਕਚਹਿਰੀ 'ਚ ਦੋਸ਼ੀ ਬਣਨਗੇ, ਜ਼ੋਰ ਦੀ ਅੱਗ ਵਿੱਚ ਦੇਖੀਂ ਸੜਨਗੇ। ਤੇਰੀ ਹਾਂ ਵਿੱਚ ਹੁੰਗਾਰਾ ਹੈ ਮੇਰਾ, ਤੇਰੀ ਹਾਂ ਵਿੱਚ ਹੁੰਗਾਰਾ ਹੈ ਮੇਰਾ, ਨਹੀਂ ਤਾਂ ਤੇਰੇ ਬਿਨ ਗੁਜ਼ਾਰਾ ਹੈ ਮੇਰਾ, ਨਹੀਂ ਤਾਂ ਤੇਰੇ ਬਿਨ ਗੁਜ਼ਾਰਾ ਹੈ ਮੇਰਾ। ਆਂਦਰਾਂ ਵਿੱਚ ਤੂੰ ਹੈ ਡੇਰਾ ਲਗਾਇਆ, ਮੈਂ ਰੁੜ੍ਹੀ ਸਾਂ, ਉਸ ਤੇ ਤੂੰ ਦੀਪਕ ਜਲਾਇਆ, ਤੇਰੀ ਲੋਅ ਨੇ ਮੈਨੂੰ ਰਸਤਾ ਵਿਖਾਇਆ। ਤੂੰ ਚਿੰਤਨ ਦਾ ਸਿਖਰ, ਤੂੰ ਉਸ ਦੀ ਡੂੰਘਾਈ, ਤੂੰ ਚਿੰਤਨ ਦਾ ਸਿਖਰ, ਤੂੰ ਉਸ ਦੀ ਡੂੰਘਾਈ, ਉਹ ਤਰਿਆ ਹੀ ਤਰਿਆ ਜਿਸ ਡੁਬਕੀ ਲਗਾਈ। ਉੱਧਰ ਵੀ ਤੇਰੇ ਪੁੱਤਰ ਬਥੇਰੇ, ਫੈਲਾਉਂਦੇ ਨੇ ਚਾਨਣ, ਮਿਟਾਉਂਦੇ ਹਨੇਰੇ। ਵਹਿਮਾਂ 'ਚ ਤੇਰੀ ਮਾੜਾ ਏ ਪਰੋਲ, ਮਾਫ਼ ਕਰੀਂ ਮੈਨੂੰ, ਮੈਥੋਂ ਗੁਸਤਾਖੀ ਜੇ ਹੋਈ, ਮਾਫ਼ ਕਰੀਂ ਮੈਨੂੰ, ਮੈਥੋਂ ਗੁਸਤਾਖੀ ਜੇ ਹੋਈ। ਧੰਨਵਾਦ।